ਹਾਂਜੀ ਬਾਈ, ਸਭ ਤੋਂ ਪਹਿਲਾਂ ਤਾਂ ਭਰਾ ਜਿਨ੍ਹਾਂ ਨੂੰ ਅਚਾਰ ਚਾਹੀਦਾ, ਉਹ ਬਾਈਆਂ ਨਾਲ ਕਲੇਰ ਫਾਰਮ ਤੇ ਆ ਦਿੱਤੇ ਹਰਦੇਵ ਤੇ ਬਾਈ ਮਨਪ੍ਰੀਤ ਨਾਲ ਕੰਟੈਕਟ ਕਰ ਲਿਓ। ਤੇ ਪਿੰਡ ਹਠੂਰ ਦੇ ਵਿੱਚ ਹੀ ਆਪਣੇ ਨੇੜੇ ਆ, ਭਦੌੜ ਬਰਨਾਲੇ ਦੇ ਸਾਰਾ ਏਰੀਆ ਨੇੜੇ ਹੀ ਪੈਂਦਾ ਹੈਗਾ। ਪਹੁੰਚ ਵੀ ਕਰੀ ਜਾਊ ਸਾਰਾ ਕੁਛ ਬਾਈ ਨਾਲ, ਜਿਹਨੂੰ ਅਚਾਰ ਚਾਹੀਦਾ ਗੱਲ ਕਰ ਲਿਓ। ਤੇ ਉਦੋਂ ਬਾਅਦ ਮੱਕੀ ਬੀਜਣ ਤੋਂ ਲੈ ਕੇ ਚਾਰ ਪਾਉਣ ਤੱਕ ਤੇ ਪੈਕੇਜ ਕਰਨ ਤੱਕ ਸਾਰਾ ਪ੍ਰਬੰਧ ਬਾਈਆਂ ਦੇ ਕੋਲ ਆ। ਤੁਸੀਂ ਠੇਕਾ ਕਰ ਸਕਦੇ ਹੋ, ਸਾਰਾ ਕੰਮ ਤੁਹਾਡਾ ਬਾਈ ਆ ਕੇ ਆਪ ਕਰਕੇ ਜਾਣਗੇ। ਤੁਸੀਂ ਸਿਰਫ ਠੇਕਾ ਮਾਰਨਾ, ਕੁਛ ਨਹੀਂ ਤੁਹਾਨੂੰ ਸੰਦ ਲਿਆਉਣ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਸਾਰੀਆਂ ਮਸ਼ੀਨਾਂ ਬਾਈਆਂ ਕੋਲੇ ਆਪਦੇ ਕੋਲੇ ਉਪਲਬਧ ਆ। ਤੇ ਜਿਹੜੀ ਚਾਰ ਦੀ ਕੁਆਲਿਟੀ ਆ ਬਾਈਆਂ ਦੀ ਦਿਖਾਉਣੇ ਆ ਤੁਹਾਨੂੰ। ਅਠਾਰਾਂ ਚੁਤਾਲੀ ਪਾਇਨੀਅਰ ਦਾ ਜਿਹੜੀ ਮੱਕੀ ਦਾ ਬੀਜ ਆਉਂਦਾ, ਫਾਰਮ ਵਾਲੇ ਪਾਉਂਦੇ ਆ ਚਾਰ, ਉਹ ਬਾਈ ਆਪਦੇ ਵਾਹਣ ਦੇ ਵਿੱਚ ਬੀਜ ਕੇ ਤਿਆਰ ਕਰਦੇ ਨੇ ਤੇ ਮਸ਼ੀਨ ਨਾਲ ਚਾਰ ਪਾ ਕੇ ਤੇ ਉਹਦੀ ਮੰਨ ਕੇ ਚਲੋ ਪਹਿਲਾਂ ਟੋਇਆਂ ਦੇ ਵਿੱਚ ਉਹਨੂੰ ਜਮ੍ਹਾਂ ਕਰਕੇ ਰੱਖਦੇ ਨੇ। ਜਦੋਂ ਫਿਰ ਨੇੜੇ ਆਈ ਜਾਂਦਾ, ਜਿਉਂ ਜਿਉਂ ਵਿਕੀ ਜਾਂਦਾ ਚਾਰ, ਉਹਨਾਂ ਕੋ ਬਾਈ ਕਹਿੰਦੇ ਅਸੀਂ ਮੰਨ ਕੇ ਚੱਲੋ ਜਿਵੇਂ ਦੋ ਸੌ ਗੱਟਾ, ਸੱਤਰ ਕਿਲੋ ਦੀ ਪੈਕਿੰਗ ਵਾਲਾ ਗੱਟਾ ਬਾਈਆਂ ਕੋਲੇ, ਕਿਉਂਕਿ ਉਹ ਚੱਕਣਾ ਕਰਨਾ ਵੀ ਥੋੜ੍ਹਾ ਜਿਹਾ ਸੌਖਾ ਹੁੰਦਾ ਸੌ ਕਿਲੋ ਵਾਲੀ ਗੰਢ ਨਾਲੋਂ। ਤੇ ਵਧੀਆ ਕੁਆਲਿਟੀ ਦੇ ਵਿੱਚ ਮੱਕੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਛੱਲੀ ਸੁੱਲੀ ਲੱਗੀ ਸਾਰਾ ਹੀ ਇੱਥੇ ਬਾਈਆਂ ਨੇ ਦਿਖਾਉਣਗੇ। ਮੰਨ ਕੇ ਚਲੋ ਵੀ ਫੁੱਲ ਸਟੇਜ ਤੇ ਬਾਈ ਕਹਿੰਦੇ ਚਾਰ ਪਾਉਣੇ ਆ ਅਸੀਂ, ਇਹ ਨਹੀਂ ਹੈਗਾ ਵੀ ਛੋਟੀ ਦਾ ਜਾਂ ਵੱਡੀ ਦਾ, ਪੂਰੀ ਫੁੱਲ ਸਟੇਜ ਤੇ ਤੁਸੀਂ ਸੁੱਕ ਪੱਕੇ ਦੇ ਵਿੱਚ ਇਹ ਚਾਰ ਪਿਆ ਹੋਇਆ। ਤੇ ਬਾਕੀ ਥੱਲੇ ਨੌ ਨੌ ਇੰਚ ਜਿੰਨਾ ਉਹ ਸੱਤ ਸੱਤ ਇੰਚ ਛੱਡਣਾ ਹੁੰਦਾ ਉਹ ਛੱਡ ਕੇ ਮੱਕੀ ਦਾ ਚਾਰ ਪਿਆ। ਬਾਕੀ ਲਤੜਾਈ ਲਤੜੀ ਟੋਏ ਆਏ ਬਾਈ ਸਾਰਾ ਚਾਰ ਪਹਿਲਾਂ ਜਮ੍ਹਾਂ ਕਰ ਲੈਂਦੇ ਆ ਟੋਇਆਂ ਦੇ ਵਿੱਚ ਆਪਦੇ। ਤੇ ਚੰਗੀ ਲਤੜਾਈ ਹੋਈ ਵੀ ਆ, ਲਤੜਾਈ ਤੁਸੀਂ ਦੇਖ ਸਕਦੇ ਹੋ ਪੂਰੀ ਵਧੀਆ ਲਤੜਾਈ। ਤੇ ਇਹ ਬਾਈ ਤੁਸੀਂ ਛੱਲੀਆਂ ਦੇਖ ਸਕਦੇ ਹੋ ਮੱਕੀ ਨੂੰ ਲੱਗੀਆਂ ਹੋਈਆਂ, ਕਿਉਂਕਿ ਮੱਕੀ ਨੂੰ ਜੇ ਛੱਲੀ ਆ ਤੇ ਦਾਣਾ ਵਿੱਚ ਹੈ ਫੇਰ ਹੀ ਅਚਾਰ ਦਾ ਫਾਇਦਾ। ਹਰੇਕ ਮੰਨ ਕੇ ਚਲੋ ਟਾਂਡੇ ਨੂੰ ਪੂਰੀ ਵੱਡੀ ਛੱਲੀ ਤੇ ਫੁੱਲ ਭਰੀ ਵੀ ਦਾਣਿਆਂ ਨਾਲ ਆ। ਦੇਖ ਸਕਦੇ ਹੋ ਮੱਕੀ ਦਾ ਸਾਰਾ ਤੁਸੀਂ ਦਾਣਾ, ਕੱਲਾ ਕੱਲਾ ਦਾਣਾ ਵਿੱਚ ਫੁੱਲ ਭਰੀ ਵੀ ਆ, ਕੋਈ ਇਹ ਨਹੀਂ ਵੀ ਦਾਣਿਆਂ ਤੋਂ ਖਾਲੀ ਆ। ਬਾਕੀ ਆਹ ਚੀਜ਼ ਦੇਖੋ ਤੁਸੀਂ, ਛੇ ਛੇ ਸੱਤ ਸੱਤ ਇੰਚ ਛੱਡ ਕੇ ਜਿਵੇਂ ਸਹੀ ਚਾਰ ਪੈਂਦਾ ਗਾ, ਕਿਉਂਕਿ ਬਾਈਆਂ ਦਾ ਬਹੁਤ ਜ਼ਿਆਦਾ ਪੁਰਾਣਾ ਕੰਮ ਆ ਬਾਈ, ਇਹ ਨਹੀਂ ਹੈਗਾ ਵੀ ਇੱਕ ਦੋ ਸਾਲਾਂ ਦਾ ਪੁਰਾਣਾ ਕੰਮ ਕਰਕੇ ਸਾਰਾ ਸਾਈਲੇਜ ਦਾ ਹਿਸਾਬ ਆ ਆਹ ਮਸ਼ੀਨ ਨਾਲ ਪੈਂਦਾ। ਤੇ ਇੱਕ ਵਾਰੀ ਤੁਸੀਂ ਕੁਤਰਾ ਵੀ ਚੈੱਕ ਕਰ ਸਕਦੇ ਹੋ। ਹਰੇਕ ਚੀਜ਼ ਹਰੇਕ ਪੱਖ ਤੋਂ ਦਿਖਾਈ ਜਾਊ, ਕਿਉਂਕਿ ਜਿਹਨੇ ਵੀਰੇ ਚੀਜ਼ ਵੇਚਣੀ ਹੁੰਦੀ ਹੈ ਨਾ, ਉਹ ਇਹ ਨਹੀਂ ਹੁੰਦਾ ਵੀ ਦਬ ਘੁੱਟ ਕੇ ਸਾਲ ਕੇ ਵੇਚ ਲੂ। ਬਾਈ ਕਹਿੰਦਾ ਆਪਾਂ ਲੰਮਾ ਟਾਈਮ ਕੰਮ ਕਰਨਾ, ਉਹਦਾ ਕਰਕੇ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਤੇ ਚਾਰ ਦੀ ਕੁਆਲਿਟੀ ਦੇਖੋ, ਕੁਤਰਾ ਬਹੁਤ ਟੌਪ ਦਾ, ਆਹ ਮਸ਼ੀਨ ਨਾਲ ਚਾਰ ਪੈਕ ਕੀਤਾ ਜਾਂਦਾ ਗਾ। ਤੇ ਐਦਾਂ ਟੋਏ ਦੇ ਕੋਲ ਖੜ੍ਹ ਕੇ ਮਸ਼ੀਨ ਬਾਈ ਨਾਲ ਦੀ ਨਾਲ ਪੈਕਿੰਗ ਕਰਦੀ ਆ, ਐਂ ਫਿਰ ਲੋਡ ਹੋ ਕੇ ਮਾਲ ਜਾਂਦਾ ਗਾ। ਤੇ ਜੇ ਤੁਸੀਂ ਵੀ ਕੋਈ ਵੀ ਮੱਕੀ ਬੀਜਣ ਤੋਂ ਲੈ ਕੇ ਬਾਈਆਂ ਤੋਂ ਕੋਈ ਵੀ ਕੰਮ ਤੁਹਾਨੂੰ ਚਾਰ ਪਾਉਣਾ ਜਾਂ ਮੱਕੀ ਬੀਜਣੀ ਜਾਂ ਮੱਕੀ ਕੱਟਣੀ, ਹਰੇਕ ਚੀਜ਼ ਦਾ ਪ੍ਰਬੰਧ ਆ ਬਾਈਆਂ ਕੋਲੇ।
ਹਰੇਕ ਚੀਜ਼ ਦਾ, ਫਸਲਾਂ ਨੂੰ ਮੰਨ ਕੇ ਚਲੋ ਵੀ ਫਸਲਾਂ ਦੇ ਨਾਲ ਆਧਾਰਿਤ ਜੋ ਵੀ ਕੰਮ ਆ, ਉਹ ਸਾਰਾ ਬਾਈਆਂ ਕੋਲੇ ਹੈਗਾ ਗਾ। ਤੁਸੀਂ ਕੰਟੈਕਟ ਕਰਕੇ ਗੱਲ ਕਰ ਸਕਦੇ ਹੋ। ਤੇ ਜਿਹੜੇ ਭਰਾਵਾਂ ਨੂੰ ਅਚਾਰ ਚਾਹੀਦਾ, ਉਹ ਤਾਂ ਫਿਰ ਬਾਈਆਂ ਤੋਂ ਮਿਲ ਹੀ ਜਾਣਾ, ਪੈਕ ਹੋਇਆ ਪਿਆ। ਤੁਸੀਂ ਜਾ ਕੇ ਬਾਈ ਕਹਿੰਦੇ ਗੱਟਾ ਖੋਲ ਕੇ ਆਪਾਂ ਕੁਆਲਿਟੀ ਵੀ ਚੈੱਕ ਕਰਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂਗਾ। ਤੇ ਬਾਕੀ ਜੱਟ ਭਾਈਚਾਰਾ ਹਨਾ ਆਪਣਾ, ਜੱਟ ਜ਼ਿਮੀਂਦਾਰ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਵੀ ਜਿਵੇਂ ਕਹਿੰਦੇ ਨੇ ਵੀ ਆਪਾਂ ਤੋਂ ਜੱਟ ਜ਼ਿਮੀਂਦਾਰ, ਆਪਾਂ ਤੋਂ ਤਾਂ ਇਹ ਕੁਛ ਵੀ ਗਲਤ ਹੁੰਦਾ ਹੀ ਨਹੀਂ ਹੈਗਾ, ਕਿਉਂਕਿ ਉਹਨੂੰ ਪਤਾ ਹੁੰਦਾ ਲਾਗਤ ਦਾ ਤੇ ਖਰਚੇ ਦਾ, ਤੇ ਉਹ ਬਾਈ ਤਾਂ ਫਿਰ ਵੀ ਸਹੀ ਹੀ ਕਰਦੇ ਆ। ਤੇ ਬਾਕੀ ਤੁਸੀਂ ਆਪ ਦੇਖਣਾ, ਜਿੰਨੀ ਮਰਜ਼ੀ ਕੁਆਂਟਿਟੀ ਦੇ ਵਿੱਚ ਅਚਾਰ ਤੁਸੀਂ ਖਰੀਦ ਸਕਦੇ ਹੋ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆਪਣੇ ਚੈਨਲ ਤੇ ਜੁੜਨ ਲਈ।